ਹਾਂਜੀ ਦੋਸਤੋ, ਅੱਜ ਫੇਰ ਤੁਹਾਡੇ ਸਾਹਮਣੇ ਹਾਜ਼ਰ ਆ ਪੂਹਲੇ ਦੇ ਉਸ ਦੌਰ ਦੇ ਕਾਲੇ ਚਿੱਠੇ ਲੈ ਕੇ, ਜਿਨ੍ਹਾਂ ਨੂੰ ਸੁਣ ਕੇ ਤੁਹਾਡੇ ਪੈਰਾਂ ਥੱਲੋਂ ਜ਼ਮੀਨ ਨਿਕਲ ਜੂ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਹੁਣ ਤੱਕ ਸਾਡਾ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ ਤੇ ਬੈਲ ਦਾ ਆਈਕਨ ਵੀ ਜ਼ਰੂਰ ਦੱਬ ਦੇਣ। ਦੋਸਤੋ, ਪਹਿਲਾਂ ਸਾਰੀ ਦੁਨੀਆ ਇਸ ਨੂੰ ਗੁੱਡ ਫਾਈਟਰ ਨਾਲ ਜਾਣਦੀ ਹੁੰਦੀ ਸੀ, ਕਿਉਂਕਿ ਇਸ ਨੂੰ ਲੜਨ ਦੀ ਕਲਾ ਬੜੀ ਵਧੀਆ ਆਉਂਦੀ ਸੀ। ਇਹ ਕੱਲਾ ਦੋ ਤਿੰਨ ਬੰਦਿਆਂ ਨੂੰ ਨੇੜੇ ਨਹੀਂ ਸੀ ਲੱਗਣ ਦਿੰਦਾ। ਜਦੋਂ ਇਸ ਦੀ ਥੋੜੀ ਬਹੁਤੀ ਵਾਹ-ਵਾਹ ਹੋਈ ਤੇ ਇਹ ਫੂਕ ਵਿੱਚ ਆ ਗਿਆ। ਇਸ ਦੀ ਅਵਤਾਰੋ ਗਰਲਫ੍ਰੈਂਡ ਬਾਰੇ ਤਾਂ ਸਾਰੇ ਜਾਣਦੇ ਨੇ, ਪਰ ਇਹ ਬਹੁਤ ਘੱਟ ਲੋਕਾਂ ਨੂੰ ਪਤਾ ਹੈ ਕਿ ਗੁੱਡ ਫਾਈਟਰ ਦੀ ਵੀ ਇੱਕ ਸਹੇਲੀ ਹੁੰਦੀ ਸੀ। ਉਸ ਨੂੰ ਸਾਰੇ ਮਮਤਾ ਕਿਹਾ ਕਰਦੇ ਸਨ। ਗੁੱਡ ਫਾਈਟਰ ਨਾਲ ਯਾਰੀ ਲਾ ਕੇ ਉਹ ਵੀ ਹਵਾ ਵਿੱਚ ਹੀ ਰਹਿੰਦੀ ਸੀ। ਇੱਕ ਦਿਨ ਉਸ ਨੇ ਪੂਹਲੇ ਨੂੰ ਕਿਹਾ ਕਿ ਕਾਲਜ ਅੰਦਰ ਦੋ ਬਾਹਰ ਦੇ ਮੁੰਡੇ ਆਏ ਹੋਏ ਨੇ, ਉਹਨਾਂ ਨੇ ਮੈਨੂੰ ਛੇੜਿਆ। ਪੂਹਲੇ ਨੇ ਉਸੇ ਵੇਲੇ ਆਪਣੇ ਯਾਰ ਮਿੱਤਰ ਇਕੱਠੇ ਕਰ ਲਏ ਤੇ ਕਾਲਜ ਦੇ ਬਾਹਰ ਇਹ ਉਹਨਾਂ ਮੁੰਡਿਆਂ ਨੂੰ ਉਡੀਕਣ ਲੱਗ ਪਿਆ। ਉਹ ਦੋਵੇਂ ਮੁੰਡੇ ਅੱਗੋਂ ਚੰਗੇ ਹੱਟੇ-ਕੱਟੇ ਭਲਵਾਨ ਸਨ। ਉਹ ਬਾਹਰ ਆ ਗਏ। ਪੂਹਲੇ ਦੇ ਗਰੋਹ ਨੇ ਉਹ ਘੇਰ ਵੀ ਲਏ, ਪਰ ਕਿਸੇ ਦਾ ਹੱਥ ਲਾਉਣ ਦਾ ਜਿਗਰਾ ਪਵੇ ਨਾ। ਉਹ ਮੁੰਡੇ ਕਹਿੰਦੇ ਵੀ ਵੇਖ ਭਰਾਵਾ, ਪਹਿਲੀ ਗੱਲ ਵੀ ਤੇਰੀ ਸਹੇਲੀ ਕੋਈ ਹੋਰ ਨਹੀਂ ਹੈਗੀ, ਉਸ ਵੱਲ ਅਸੀਂ ਵੇਖਿਆ ਤੱਕ ਨਹੀਂ ਹੈਗਾ। ਜੇ ਫੇਰ ਵੀ ਤੁਸੀਂ ਲੜਨਾ ਹੈ ਤਾਂ ਆਹ ਖੜੇ ਹਾਂ ਅਸੀਂ, ਪਾ ਲਓ ਹੱਥ ਆ ਕੇ। ਅੱਧਾ ਪੌਣਾ ਘੰਟਾ ਇਸੇ ਤਰ੍ਹਾਂ ਗਾਹ ਪੈਂਦਾ ਰਿਹਾ। ਪੂਹਲੇ ਦੇ ਗਰੋਹ ਦਾ ਹੌਸਲਾ ਹੀ ਨਾ ਪਿਆ ਕਿ ਉਹਨਾਂ ਨੂੰ ਹੱਥ ਪਾ ਲੈਣ। ਉਹ ਦੋਵੇਂ ਆਰਾਮ ਨਾਲ ਨਾਲ ਵਾਲੇ ਬੱਸ ਸਟੈਂਡ ਉੱਤੇ ਬੱਸ ਚੜ੍ਹ ਗਏ ਆ ਕੇ। ਪੂਹਲੇ ਦੀ ਸਹੇਲੀ ਕਈ ਦਿਨ ਪੂਹਲੇ ਨਾਲ ਬੋਲੀਓ ਨਾ ਕਿ ਫੇਰ ਤੂੰ ਸਾਰੇ ਕਾਲਜ ਅੰਦਰ ਮੇਰੀ ਬੇਇੱਜ਼ਤੀ ਕਰਵਾਤੀ। ਇਸੇ ਤਰ੍ਹਾਂ ਉੱਥੋਂ ਦਾ ਇੱਕ ਬਦਮਾਸ਼ ਹੁੰਦਾ ਸੀ, ਲੋਕ ਉਸ ਨੂੰ ਭੋਡਾ ਕਹਿੰਦੇ ਹੁੰਦੇ ਸਨ। ਇੱਕ ਵਾਰੀ ਉਹਦੇ ਨਾਲ ਪੇਚਾ ਪੈ ਗਿਆ ਪੂਹਲੇ ਦਾ। ਉਹ ਬਦਮਾਸ਼ ਇੱਕ ਦਿਨ ਬੱਸ ਸਟੈਂਡ ਉੱਤੇ ਇਕੱਲਾ ਹੀ ਖੜਾ ਸੀ। ਪੂਹਲੇ ਦੇ ਬੰਦੇ ਉਸ ਨੂੰ ਘੇਰ ਕੇ ਤੂੰ ਤੂੰ ਮੈਂ ਮੈਂ ਕਰਨ ਲੱਗ ਪਏ, ਪਰ ਉਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਬਦਮਾਸ਼ ਦੇ ਬਾਕੀ ਬੰਦੇ ਸਾਹਮਣੇ ਦੁਕਾਨ ਅੰਦਰ ਬੈਠੇ ਨੇ। ਜਦੋਂ ਉਹਨਾਂ ਵੇਖਿਆ ਵੀ ਭੋਡੇ ਨੂੰ ਘੇਰ ਲਿਆ, ਉਹਨਾਂ ਸਮਾਨ ਚੱਕਿਆ ਤੇ ਲਲਕਾਰੇ ਮਾਰਦੇ ਹੀ ਸਕੂਟਰ ਤੇ ਚੜ੍ਹੇ ਆਉਣ। ਪੂਹਲੇ ਦੇ ਬੰਦਿਆਂ ਨੇ ਦੇਖ ਲਿਆ ਕਿ ਇਹ ਤਾਂ ਚੰਗੀ ਛਿੱਲ ਤਾਰਨਗੇ। ਉਹਨਾਂ ਪੰਜ ਮਿੰਟ ਨਹੀਂ ਲਾਏ, ਪੱਤਰੇ ਭੱਜ ਗਏ ਉਹ ਸਾਰੇ। ਪੂਹਲੇ ਨੇ ਇੱਕ ਵਾਰੀ ਆਪਣੇ ਬੰਦਿਆਂ ਦਾ ਹੀ ਡੇਰੇ ਅੰਦਰ ਮੁਕਾਬਲਾ ਰੱਖ ਲਿਆ ਕਿ ਇੱਕ ਮਹੀਨਾ ਪੂਰਾ ਖਾਓ ਪੀਓ, ਤਿਆਰੀ ਕਰੋ, ਇੱਕ ਮਹੀਨੇ ਬਾਅਦ ਤੁਹਾਡੀ ਕੁਸ਼ਤੀ ਹੋਊ, ਜਿਹੜਾ ਜਿੱਤ ਗਿਆ ਉਸ ਨੂੰ ਦੋ ਕਿੱਲੇ ਜ਼ਮੀਨ ਮਿਲੂ। ਪੂਹਲਾ ਅਜਿਹੇ ਮੁਕਾਬਲੇ ਕਰਵਾਉਂਦਾ ਹੀ ਰਹਿੰਦਾ ਸੀ ਤਾਂ ਜੋ ਬੰਦੇ ਫਿੱਟ ਰਹਿਣ। ਚਲੋ ਜੀ, ਬੰਦੇ ਲੱਗ ਪਏ ਤਿਆਰੀਆਂ ਕਰਨ, ਕੋਈ ਸਰੀਰ ਨੂੰ ਤੇਲ ਲਾਇਆ ਕਰੇ, ਕੋਈ ਡੰਡ ਪੇਲਿਆ ਕਰੇ, ਕੋਈ ਪੰਜੀਰੀ ਖਾਵੇ। ਸਾਰਿਆਂ ਨੇ ਪੂਰਾ ਇੱਕ ਮਹੀਨਾ ਪੂਰੀ ਮਿਹਨਤ ਲਾਈ। ਮਹੀਨੇ ਬਾਅਦ ਪੂਹਲਾ ਕਹਿੰਦਾ ਵੀ ਬੈਠੋ ਸਾਰੇ ਗੱਡੀ ਅੰਦਰ। ਉਹ ਸਿੱਧਾ ਉਹਨਾਂ ਨੂੰ ਪਿੰਡ ਅੰਦਰ ਹੋ ਰਹੇ ਦੰਗਲ ਵਿੱਚ ਲੈ ਗਿਆ। ਕਹਿੰਦਾ ਵੀ ਇੱਥੇ ਘੁਲਣਾ ਅੱਜ ਸਾਰਿਆਂ ਨੇ। ਅਸਲੀ ਪਹਿਲਵਾਨਾਂ ਨੂੰ ਵੇਖ ਪੂਹਲੇ ਦੇ ਬੰਦਿਆਂ ਦੀ ਹਾਲਤ ਖਰਾਬ ਹੋ ਗਈ। ਉਹ ਕਹਿੰਦੇ ਵੀ ਬਾਬਾ ਜੀ, ਤੁਸੀਂ ਤਾਂ ਕਿਹਾ ਸੀ ਵੀ ਡੇਰੇ ਅੰਦਰ ਆਪਸ ਵਿੱਚ ਹੀ ਘੁਲਣਾ। ਪੂਹਲਾ ਕਹਿੰਦਾ ਵੀ ਪਤੰਦਰੋਂ, ਆਪਸ ਵਿੱਚ ਘੁਲਣ ਦੇ ਥੋੜਾ ਦੋ ਕਿੱਲੇ ਮਿਲਣੇ ਨੇ, ਖੋਲੋ ਕੱਪੜੇ ਤੇ ਬੰਨੋ ਲੰਗੋਟ। ਪੂਹਲੇ ਦੇ ਬੰਦਿਆਂ ਨੇ ਸੋਚਿਆ ਵੀ ਇਹ ਤੜਵਾਊ ਅੱਜ ਸਾਡੇ ਹੱਡ। ਉਹ ਅਰਦਾਸਾਂ ਕਰੀ ਜਾਣ ਕਿ ਸਾਡਾ ਖਹਿੜਾ ਛੁੱਟੇ ਕਿਸੇ ਤਰ੍ਹਾਂ। ਕੁਦਰਤੀ ਚੱਲਦੇ ਮੇਲੇ ਵਿੱਚ ਹੀ ਸਿੰਘ ਆ ਗਏ। ਨਾਲ ਦੀ ਨਾਲ ਮੇਲੇ ਅੰਦਰ ਭਾਜੜ ਮਚ ਗਈ। ਪੂਹਲੇ ਦੇ ਬੰਦਿਆਂ ਨੇ ਮਿੰਟ ਨਹੀਂ ਲਾਇਆ, ਪਾਏ ਕੱਪੜੇ ਤੇ ਮਾਰੀਆਂ ਗੱਡੀ ਅੰਦਰ ਛਾਲਾਂ।
ਪੂਹਲਾ ਰਸਤੇ ਵਿੱਚ ਨਾਲੇ ਹੱਸੀ ਜਾਵੇ ਨਾਲੇ ਕਹੀ ਜਾਵੇ ਵੀ ਪਤੰਦਰੋ, ਅੱਜ ਸਿੰਘਾਂ ਨੇ ਬਚਾ ਲਿਆ ਤੁਹਾਨੂੰ, ਨਹੀਂ ਮਾਰ-ਮਾਰ ਧੋਬੀ ਪੱਟ ਕੇ ਭਲਵਾਨਾਂ ਨੇ ਕੱਪੜਿਆਂ ਵਾਂਗੂ ਧੋਣਾ ਸੀ ਤੁਹਾਨੂੰ ਅੱਜ। ਇਸੇ ਤਰ੍ਹਾਂ ਇੱਕ ਵਾਰੀ ਥਾਣੇ ਵਾਲਿਆਂ ਨੇ ਪੂਹਲੇ ਨੂੰ ਬੁਲਾ ਲਿਆ ਕਿ ਇੱਕ ਸਿੰਘ ਨੇ ਸਾਡੀਆਂ ਅੱਜ ਕੱਲ੍ਹ ਦੌੜਾਂ ਲਵਾਈਆਂ ਹੋਈਆਂ ਨੇ, ਹੱਥ ਨਹੀਂ ਆਉਂਦਾ, ਤੇਜ਼ ਬਹੁਤ ਹੈ, ਭੇਸ ਬਦਲਣ ਵਿੱਚ ਇੰਨਾ ਮਾਹਰ ਹੈ ਕਿ ਇੱਕ ਦਿਨ ਘੇਰਾ ਵੀ ਪਾ ਲਿਆ ਸੀ, ਸਾਡੇ ਕੋਲ ਦੀ ਕਿਸਾਨ ਦਾ ਭੇਸ ਵਟਾ ਕੇ ਨਿਕਲ ਗਿਆ ਉਹ। ਕਈ ਵਾਰੀ ਸਾਡੇ ਥਾਣੇ ਮੂਹਰੇ ਵੀ ਗੇੜੇ ਕੱਢ ਗਿਆ ਭੇਸ ਵਟਾ ਕੇ, ਕਈ ਵਾਰ ਰਿਕਸ਼ੇ ਵਾਲਾ ਬਣ ਕੇ ਰਿਕਸ਼ਾ ਚਲਾਉਂਦਾ ਰਹਿੰਦਾ ਹੈ, ਕਈ ਵਾਰ ਖੇਤਾਂ ਵਿੱਚ ਦਿਹਾੜੀ ਕਰਨ ਲੱਗ ਪੈਂਦਾ ਉਹ। ਕਦੇ ਸ਼ਹਿਰ ਜਾ ਕੇ ਕਿਸੇ ਹੱਟੀ ਤੇ ਕੰਮ ਕਰਦਾ ਹੁੰਦਾ, ਸਾਡਾ ਸਾਰਾ ਖੁਫੀਆ ਤੰਤਰ ਫੇਲ ਕੀਤਾ ਹੋਇਆ ਉਹਨੇ, ਕੋਈ ਜੁਗਾੜ ਲਾ ਕੇ ਕਾਬੂ ਕਰਨਾ ਆਪਾਂ ਉਸ ਨੂੰ। ਪੂਹਲਾ ਕਹਿੰਦਾ ਵੀ ਐਸਾ ਬੰਦਾ ਫੜਨਾ ਬੜਾ ਔਖਾ ਕੰਮ ਹੁੰਦਾ ਹੈ, ਫੇਰ ਵੀ ਵੇਖਦੇ ਹਾਂ ਜਾਲ ਵਿਛਾ ਕੇ। ਪੂਹਲੇ ਨੇ ਪਹਿਲਾਂ ਇਹ ਪਤਾ ਕਰਵਾਇਆ ਕਿ ਜ਼ਿਆਦਾ ਉਹ ਕਿੱਥੇ-ਕਿੱਥੇ ਵੇਖਿਆ ਗਿਆ। ਉਹਨਾਂ ਥਾਵਾਂ ਉੱਤੇ ਪੂਹਲੇ ਨੇ ਆਪਣੇ ਬੰਦੇ ਭੇਸ ਵਟਾ ਕੇ ਪੱਕੀ ਫਿੱਟ ਕਰਤੇ। ਫਿਰ ਪਿੰਡਾਂ ਅੰਦਰ ਪਤਾ ਕਰਵਾਇਆ ਕਿ ਜੇ ਉਸ ਦੀ ਕੋਈ ਪੱਕੀ ਕੋਈ ਠਾਹਰ ਹੋਵੇ, ਪਰ ਇੱਕ ਮਹੀਨਾ ਦੌੜ ਭੱਜ ਕਰਨ ਤੋਂ ਬਾਅਦ ਪਤਾ ਲੱਗਿਆ ਵੀ ਜਿਹੜੇ ਘਰ ਉਹ ਇੱਕ ਵਾਰੀ ਆ ਗਿਆ, ਰਾਤ ਰਹਿ ਗਿਆ, ਮੁੜ ਕੇ ਕਦੇ ਉਸ ਘਰ ਵੱਲ ਮੂੰਹ ਨਹੀਂ ਕੀਤਾ ਉਹਨੇ। ਪੂਹਲਾ ਕਹਿੰਦਾ ਵੀ ਹੁਣ ਤਾਂ ਇੱਕੋ ਇੱਕ ਤਰੀਕਾ ਹੈ ਉਸ ਨੂੰ ਫੜਨ ਦਾ, ਚੁੱਪ ਕਰਕੇ ਭੇਸ ਵਟਾ ਕੇ ਉਹਨਾਂ ਥਾਵਾਂ ਉੱਤੇ ਬੈਠੇ ਰਹੋ ਜਿੱਥੇ ਉਹ ਜ਼ਿਆਦਾ ਵੇਖਿਆ ਗਿਆ, ਬਾਕੀ ਦੇਖੀ ਜਾਊ। ਪੂਹਲੇ ਦੇ ਬੰਦਿਆਂ ਨੂੰ ਦੋ ਮਹੀਨੇ ਲੰਘ ਗਏ, ਉਹ ਵੀ ਦੁਖੀ ਹੋ ਗਏ। ਹੁਣ ਅਚਾਨਕ ਇੱਕ ਦਿਨ ਇੱਕ ਬੰਦਾ ਝਾੜੂ ਮਾਰਦਾ ਮਾਰਦਾ ਉਹਨਾਂ ਕੋਲ ਆਇਆ ਤੇ ਬੜੇ ਰੋਹਬ ਨਾਲ ਬੋਲਿਆ ਕਿ ਸਾਰਾ ਦਿਨ ਇੱਥੇ ਹੀ ਪਏ ਰਹਿੰਦੇ ਹੋ, ਕੋਈ ਕੰਮਕਾਰ ਵੀ ਕਰ ਲਿਆ ਕਰੋ, ਕਿ ਵਿਹਲੀਆਂ ਖਾਣ ਦੀ ਆਦਤ ਪੈ ਗਈ। ਅੱਕੇ ਤਾਂ ਪਹਿਲਾਂ ਹੀ ਪਏ ਸੀ ਪੂਹਲੇ ਦੇ ਬੰਦੇ, ਕਹਿੰਦੇ ਵੀ ਜਾ ਭਰਾਵਾ ਆਪਣਾ ਕੰਮ ਕਰ, ਇੱਕ ਬੰਦਾ ਨਹੀਂ ਹੱਥ ਆਉਂਦਾ, ਸਾਡੇ ਦੋ ਮਹੀਨੇ ਹੋ ਗਏ, ਉੱਤੋਂ ਤੂੰ ਆ ਗਿਆ। ਉਹ ਬੰਦਾ ਕਹਿੰਦਾ ਵੀ ਮੈਨੂੰ ਦੱਸੋ ਕਿਹੜਾ ਬੰਦਾ ਚਾਹੀਦਾ ਤੁਹਾਨੂੰ, ਸ਼ਾਇਦ ਮੈਂ ਵੇਖਿਆ ਹੀ ਹੋਵੇ। ਇੱਕ ਘੰਟਾ ਉਹ ਪੂਹਲੇ ਦੇ ਬੰਦਿਆਂ ਕੋਲ ਗੱਲਾਂ ਮਾਰ ਕੇ ਚਲਿਆ ਗਿਆ। ਸਾਹਮਣੇ ਇੱਕ ਕਰਿਆਨੇ ਦੀ ਦੁਕਾਨ ਸੀ, ਉਸਨੇ ਇਸ਼ਾਰੇ ਨਾਲ ਪੂਹਲੇ ਦੇ ਬੰਦਿਆਂ ਨੂੰ ਬੁਲਾ ਲਿਆ। ਕਹਿੰਦਾ ਵੀ ਪਤੰਦਰੋਂ, ਜਿਹਨੂੰ ਤੁਸੀਂ ਦੋ ਮਹੀਨੇ ਤੋਂ ਲੱਭਦੇ ਫਿਰਦੇ ਸੀ, ਓਏ ਉਹ ਉਹੀ ਤਾਂ ਸੀਗਾ ਜਿਹੜਾ ਤੁਹਾਡੇ ਕੋਲ ਘੰਟਾ ਬੈਠ ਕੇ ਗੱਲਾਂ ਕਰਕੇ ਗਿਆ। ਪੂਹਲੇ ਦੇ ਬੰਦੇ ਉਸ ਦੁਕਾਨ ਵਾਲੇ ਨੂੰ ਪੈ ਗਏ ਕਿ ਉਦੋਂ ਕਿਉਂ ਨਹੀਂ ਭੌਂਕਿਆ ਉਹਦੇ। ਬੰਦਾ ਕਹਿੰਦਾ ਵੀ ਮੈਨੂੰ ਆਏਂ ਸੀ ਕਿ ਤੁਸੀਂ ਇਹਦੀ ਫੋਟੋ ਤਾਂ ਵੇਖੀ ਹੋਣੀ ਹੈ, ਪਛਾਣ ਲਿਆ ਹੋਊਗਾ। ਉਸ ਤੋਂ ਬਾਅਦ ਵੀ ਪੂਹਲੇ ਦੇ ਬੰਦਿਆਂ ਨੇ ਕਈ ਮਹੀਨਿਆਂ ਤੱਕ ਬਹੁਤ ਪਿੱਛਾ ਕੀਤਾ ਉਸ ਸਿੰਘ ਦਾ, ਪਰ ਮੁੜ ਕੇ ਉਹ ਹੱਥ ਨਹੀਂ ਆਇਆ ਇਹਨਾਂ ਦੇ। ਪੂਹਲੇ ਕੋਲ ਇੱਕ ਵਾਰੀ ਇੱਕ ਬੁੜੀ ਡੇਰੇ ਆਈ, ਉਸ ਨੂੰ ਵੀ ਇਹੀ ਭੁਲੇਖਾ ਸੀ ਕਿ ਪੂਹਲਾ ਬਹੁਤ ਵੱਡਾ ਬਾਬਾ ਹੈ। ਉਸ ਨੇ ਪੂਹਲੇ ਨੂੰ ਮਿਲ ਕੇ ਬੇਨਤੀ ਕੀਤੀ ਕਿ ਮੈਂ ਤੇ ਮੇਰੀ ਨੂੰਹ ਫਲਾਣੇ ਪਿੰਡ ਰਹਿੰਦੀਆਂ, ਮੇਰਾ ਇੱਕ ਮੁੰਡਾ ਸੀ ਜੋ ਛੇ ਮਹੀਨੇ ਪਹਿਲਾਂ ਅਕਾਲ ਚਲਾਣਾ ਕਰ ਗਿਆ, ਹੁਣ ਸ਼ਰੀਕਾਂ ਸਾਨੂੰ ਜਨਾਨੀਆਂ ਨੂੰ ਇਕੱਲਿਆਂ ਵੇਖ ਸਾਡੀ ਜ਼ਮੀਨ ਨੱਪਣ ਨੂੰ ਫਿਰਦੇ ਨੇ, ਸਾਡੀ ਮਦਦ ਕਰੋ। ਅੰਦਰੋਂ ਅੰਦਰ ਹੀ ਪੂਹਲਾ ਪੂਰਾ ਖਿੜ ਗਿਆ ਕਿ ਸ਼ਿਕਾਰ ਅੱਜ ਤਾਂ ਆਪ ਚੱਲ ਕੇ ਮੇਰੇ ਕੋਲ ਆ ਗਿਆ। ਉਸ ਨੇ ਬੀਬੀ ਤੋਂ ਪਿੰਡ ਦਾ ਨਾਂ, ਘਰ ਦਾ ਪਤਾ ਸਾਰਾ ਨੋਟ ਕਰਕੇ ਰੱਖ ਲਿਆ ਤੇ ਕਿਹਾ ਕਿ ਕੋਈ ਨਾ ਮਾਈ, ਤੇਰਾ ਕਰਦੇ ਆ ਕੋਈ ਨਾ ਕੋਈ ਹੱਲ। ਜਦੋਂ ਉਹ ਬੁੜੀ ਵਿਚਾਰੀ ਚਲੀ ਗਈ, ਨਾਲ ਦੀ ਨਾਲ ਪੂਹਲੇ ਨੇ ਆਪਣੇ ਬੰਦੇ ਉਸਦੇ ਪਿੰਡ ਗੱਡੀ ਵਿੱਚ ਭੇਜ ਦਿੱਤੇ ਕਿ ਸ਼ਰੀਕਾਂ ਨੂੰ ਲੈ ਕੇ ਆਓ ਹੁਣੇ ਇਹਦੇ। ਪੂਹਲੇ ਦੇ ਬੰਦਿਆਂ ਨੇ ਜਾਂਦਿਆਂ ਹੀ ਚਾਰ ਚਾਰ ਸਿੱਟੀਆਂ ਉਹਨਾਂ ਦੀ ਗਿੱਚੀ ਪਿੱਛੇ ਤੇ ਕਹਿੰਦੇ ਵੀ ਬੰਦੇ ਬੰਦੇ ਗੱਡੀ ਅੰਦਰ, ਪੂਹਲੇ ਬਾਬੇ ਨੇ ਬੁਲਾਇਆ, ਛੇਤੀ ਬੈਠੋ। ਦੋ ਘੰਟਿਆਂ ਦੇ ਅੰਦਰ ਅੰਦਰ ਘਰ ਦੇ ਦੋ ਬੰਦੇ ਪੂਹਲੇ ਮੂਹਰੇ ਹੱਥ ਬੰਨ੍ਹੀ ਖੜੇ ਸਨ। ਪੂਹਲਾ ਵੇਖ ਕੇ ਹੱਸਿਆ, ਉਹਨਾਂ ਨੂੰ ਕਹਿੰਦਾ ਵੀ ਕਿਉਂ ਜ਼ਮੀਨ ਨਾਲ ਰੱਜ ਨਹੀਂ ਆਉਂਦਾ, ਹੋਰ ਚਾਹੀਦੀ ਹੈ। ਉਹ ਸਮਝ ਗਏ ਕਿ ਬੁੜੀ ਕੋਈ ਮਗਜੌੜਾ ਮਾਰ ਕੇ ਗਈ ਹੈ ਇੱਥੇ। ਇੱਕ ਵੱਡੀ ਉਮਰ ਦਾ ਬਜ਼ੁਰਗ ਬੋਲਿਆ ਵੀ ਬਾਬਾ ਜੀ, ਉਂਝ ਵੀ ਉਹਨਾਂ ਦੇ ਅੱਗੇ ਕੋਈ ਨਹੀਂ ਹੈਗਾ ਜੀ, ਜੇ ਘਰ ਦੀ ਜ਼ਮੀਨ ਘਰ ਅੰਦਰ ਰਹੇ ਤਾਂ ਮਾੜਾ ਕੀ ਹੈ। ਪੂਹਲੇ ਨੇ ਆਪਣੇ ਬੰਦੇ ਨੂੰ ਕਿਹਾ ਕਿ ਚਾਰ ਮਾਰ ਇਹਦੇ ਕੰਨ ਤੇ ਮੇਰੇ ਵੱਲੋਂ।
ਆਪਣੀ ਦਹਿਸ਼ਤ ਜਿਹੀ ਪਾ ਕੇ ਪੂਹਲਾ ਕਹਿੰਦਾ ਵੀ ਆਏਂ ਨਹੀਂ ਮੈਂ ਤੁਹਾਨੂੰ ਉਸ ਜ਼ਮੀਨ ਤੇ ਕਬਜ਼ਾ ਕਰਨ ਦੇਣਾ, ਨਹੀਂ ਮੇਰੇ ਨਾਲ ਇੱਕ ਸਮਝੌਤਾ ਕਰੋ, ਹੁਣੇ ਬੁੜੀ ਤੇ ਉਸ ਦੀ ਨੂੰਹ ਨੂੰ ਮੈਂ ਸਾਂਭ ਲਊਂ, ਦੋ ਕਿੱਲੇ ਮੈਨੂੰ ਛੱਡੋ, ਬਾਕੀ ਤੁਹਾਡੀ। ਜੇ ਨਹੀਂ ਮੰਨਦੇ ਤਾਂ ਵਿੱਚੇ ਤੁਹਾਨੂੰ ਡਾਂਗ ਫੇਰੂੰ ਤੇ ਜ਼ਮੀਨ ਵੀ ਇਕੱਲੇ ਹੀ ਲੈ ਕੇ ਜਾਊਂ ਮੈਂ। ਉਹ ਕਹਿੰਦੇ ਜੀ ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ, ਦੋ ਕਿੱਲੇ ਤੁਹਾਨੂੰ ਛੱਡੇ, ਬੁੜੀ ਤੇ ਨੂੰਹ ਦਾ ਕੋਈ ਨਾ ਕੋਈ ਪੱਕਾ ਇੰਤਜ਼ਾਮ ਕਰੋ। ਪੂਹਲੇ ਨੇ ਬੁੜੀ ਤੇ ਨੂੰਹ ਆਪਣੇ ਬੰਦਿਆਂ ਰਾਹੀਂ ਡਰਾ ਕੇ Punjab ਛੱਡ ਯੂਪੀ ਵੱਲ ਰਹਿਣ ਲਾ ਦਿੱਤੀਆਂ ਤੇ ਦੋ ਕਿੱਲੇ ਆਪ ਕੋਲ ਕਰ ਗਿਆ ਇਹ। ਪੂਹਲੇ ਨੇ ਇੱਕ ਟੁੱਟਿਆ ਜਿਹਾ ਸਕੂਟਰ ਰੱਖਿਆ ਹੁੰਦਾ ਸੀ। ਜਦੋਂ ਵੀ ਕਿਸੇ ਘਰ ਦਾ ਕੰਮ ਕਰਵਾਉਣਾ ਹੁੰਦਾ, ਪੂਹਲੇ ਦੇ ਬੰਦੇ ਉਹ ਸਕੂਟਰ ਉਸ ਘਰ ਦੇ ਬਾਹਰ ਖੜਾ ਕਰ ਦਿੰਦੇ ਰਾਤ ਨੂੰ, ਸਵੇਰੇ ਤੜਕੇ ਹੀ ਉਹ ਘਰ ਰੇਡ ਹੋ ਜਾਂਦੀ। ਸਕੂਟਰ ਫੇਰ ਪੂਹਲੇ ਕੋਲ ਆ ਜਾਂਦਾ। ਇੱਕ ਕਿਸਮ ਦਾ ਉਹ ਸਕੂਟਰ ਕੋਡਵਰਡ ਹੀ ਬਣਾ ਲਿਆ ਸੀ ਪੂਹਲੇ ਨੇ। ਇਸੇ ਤਰ੍ਹਾਂ ਇੱਕ ਵਾਰੀ ਪੂਹਲੇ ਦੇ ਬੰਦੇ ਉਹ ਸਕੂਟਰ ਇੱਕ ਘਰ ਮੂਹਰੇ ਖੜਾ ਕਰ ਗਏ। ਕੁਦਰਤੀ ਘਰ ਦਾ ਬੰਦਾ ਰਾਤ ਨੂੰ ਬਾਹਰ ਨਿਕਲ ਆਇਆ ਕੋਈ ਕੰਮ। ਜਦੋਂ ਉਸਨੇ ਸਕੂਟਰ ਆਪਣੇ ਦਰਵਾਜ਼ੇ ਮੂਹਰੇ ਖੜਾ ਵੇਖਿਆ, ਉਸਨੇ ਡਰਦੇ ਮਾਰੇ ਨੇ ਸਕੂਟਰ ਰੋੜ੍ਹ ਕੇ ਕਿਸੇ ਹੋਰ ਦੇ ਘਰ ਮੂਹਰੇ ਲਾਤਾ ਕਿ ਕੋਈ ਪੰਗਾ ਹੀ ਨਾ ਪੈ ਜੇ। ਤੜਕੇ ਜਿਹਦੇ ਘਰ ਮੂਹਰੇ ਉਹ ਸਕੂਟਰ ਖੜਾ ਸੀ, ਉਹਨਾਂ ਤੇ ਰੇਡ ਪੈ ਗਈ। ਜਦੋਂ ਪੂਹਲੇ ਨੂੰ ਪਤਾ ਲੱਗਾ ਵੀ ਬੰਦੇ ਗਲਤ ਘਰ ਵੜ ਗਏ ਜਾ ਕੇ, ਉਹ ਕਹਿੰਦਾ ਵੀ ਇਹ ਤਾਂ ਪੰਗਾ ਗਲਤ ਪੈ ਗਿਆ ਸਾਰਾ। ਪੂਹਲੇ ਨੇ ਵਾਇਰਲੈਸ ਤੇ ਗੱਲ ਕੀਤੀ ਤਾਂ ਜਾ ਕੇ ਉਸ ਘਰ ਵਾਲਿਆਂ ਦਾ ਖਹਿੜਾ ਛੁੱਟਿਆ। ਉਸ ਤੋਂ ਹਫ਼ਤੇ ਬਾਅਦ ਫੇਰ ਉਸੇ ਘਰ ਤਲਾਸ਼ੀ ਹੋਈ ਜਿਸ ਨੇ ਸਕੂਟਰ ਰੇੜ ਕੇ ਅੱਗੇ ਕੀਤਾ ਸੀ। ਉਸ ਬੰਦੇ ਨੇ ਬੜੇ ਵੱਡੇ ਵੱਡੇ ਗੁਪਤ ਰਾਜ਼ ਖੋਲ੍ਹੇ। ਫਿਰ ਉਸ ਸਕੂਟਰ ਨੂੰ ਮਹੀਨੇ ਬਾਅਦ ਨਵਾਂ ਰੰਗ ਕਰਵਾ ਦਿੰਦਾ ਸੀ ਪੂਹਲਾ। ਦਿਨ ਵੇਲੇ ਉਸ ਨੂੰ ਲੈ ਕੇ ਜਾਣ ਦੀ ਸਖਤ ਮਨਾਹੀ ਸੀ। ਉਸ ਸਕੂਟਰ ਨੂੰ ਉਹੀ ਚੱਕਦਾ ਸੀ ਜਿਸ ਨੂੰ ਪੂਹਲਾ ਕਹਿੰਦਾ ਸੀ। ਸਿਰਫ ਪੂਹਲਾ ਹੀ ਕਈ ਵਾਰ ਭੇਸ ਵਟਾ ਕੇ ਦਿਨ ਵਿੱਚ ਉਸ ਸਕੂਟਰ ਦੀ ਸਵਾਰੀ ਕਰਦਾ ਹੁੰਦਾ ਸੀ। ਪੂਹਲੇ ਦੇ ਬੰਦਿਆਂ ਦੇ ਆਪਣੇ ਰੌਲੇ ਵੀ ਬਾਹਰ ਚੱਲਦੇ ਰਹਿੰਦੇ ਸਨ, ਪਰ ਉਹ ਉਦੋਂ ਤੱਕ ਪੂਹਲੇ ਨੂੰ ਨਾ ਦੱਸਦੇ ਜਦੋਂ ਤੱਕ ਉਹਨਾਂ ਦੇ ਵਸੋਂ ਬਾਹਰ ਦੀ ਗੱਲ ਨਾ ਹੋ ਜਾਂਦੀ। ਇਸੇ ਤਰ੍ਹਾਂ ਪੂਹਲੇ ਦੇ ਇੱਕ ਬੰਦੇ ਦਾ ਕਿਸੇ ਪਿੰਡ ਕੋਈ ਕੁੜੀ ਦਾ ਰੌਲਾ ਚੱਲਦਾ ਸੀ। ਉਸ ਪਿੰਡ ਦੀ ਪੰਚਾਇਤ ਉਸ ਨੂੰ ਕਹਿ ਰਹੀ ਸੀ ਕਿ ਵਿਆਹ ਕਰਵਾ, ਉਹ ਕੋਈ ਪੱਲਾ ਨਾ ਫੜਾਵੇ। ਉਸ ਪਿੰਡ ਦੇ ਨੌਜਵਾਨਾਂ ਨੇ ਇੱਕ ਦਿਨ ਇਹ ਮੋਟਰ ਉੱਤੇ ਜਾਂਦਾ ਘੇਰ ਲਿਆ ਤੇ ਇਸ ਦੀ ਐਸੀ ਤਸੱਲੀ ਕਰਵਾਈ ਉਹਨਾਂ ਨੇ ਤੇ ਜਾਣ ਲੱਗੇ ਕਹਿ ਗਏ ਕਿ ਇੱਕ ਹਫ਼ਤਾ ਤੇਰੇ ਕੋਲ ਹੈ, ਨਹੀਂ ਅਸੀਂ ਫੇਰ ਆਏ। ਹੁਣ ਪੂਹਲੇ ਦੇ ਬੰਦੇ ਨੂੰ ਲੱਗਿਆ ਕਿ ਇਹ ਮਾਮਲਾ ਮੇਰੇ ਕੋਲ ਇਕੱਲੇ ਕੋਲ ਲੋਟ ਨਹੀਂ ਆਉਣਾ, ਪੂਹਲੇ ਨੂੰ ਦੱਸਣਾ ਪਊਗਾ। ਉਸਨੇ ਸਾਰੀ ਗੱਲ ਪੂਹਲੇ ਨੂੰ ਦੱਸੀ। ਪੂਹਲਾ ਕਹਿੰਦਾ ਵੀ ਹੁਣ ਮੈਂ ਕੀ ਕਰਾਂ, ਮੈਨੂੰ ਕੀ ਪਤਾ ਵੀ ਤੁਸੀਂ ਬਾਹਰ ਕੀ ਕੀ ਖੇਹ ਖਾਂਦੇ ਫਿਰਦੇ ਹੋ। ਉਹ ਬੰਦਾ ਪੂਹਲੇ ਦੇ ਪੈਰੀਂ ਪੈ ਗਿਆ ਕਿ ਮੈਨੂੰ ਛੱਡਣਾ ਨਹੀਂ ਉਹਨਾਂ ਨੇ, ਮੇਰਾ ਕੋਈ ਹੱਲ ਕਰੋ। ਪੂਹਲਾ ਕਹਿੰਦਾ ਵੀ ਐਂ ਕਰ, ਸਾਰਾ ਕੁਝ ਛੱਡ ਕੇ ਕੁਝ ਟਾਈਮ ਲਈ ਪਹਿਲਾਂ ਤੂੰ Punjab ਤੋਂ ਤਿੱਤਰ ਹੋ ਜਾ। ਪੂਹਲੇ ਨੇ ਯੂਪੀ ਅੰਦਰ ਆਪਣੇ ਕਿਸੇ ਟਿਕਾਣੇ ਉੱਤੇ ਭੇਜ ਦਿੱਤਾ ਉਹਨੂੰ। ਪਿੰਡ ਵਾਲੇ ਉਸ ਨੂੰ ਲੱਭਦੇ ਲੱਭਾਉਂਦੇ ਪੂਹਲੇ ਦੇ ਡੇਰੇ ਪਹੁੰਚ ਗਏ। ਪੂਹਲਾ ਉਹਨਾਂ ਨੂੰ ਟੁੱਟ ਕੇ ਪੈ ਗਿਆ, ਕਹਿੰਦਾ ਮੈਂ ਬੰਦਾ ਜੇਬ 'ਚ ਪਾਈ ਘੁੰਮਦਾ ਓਏ, ਖਬਰਦਾਰ ਜੇ ਅੱਗੇ ਤੋਂ ਮੇਰੇ ਡੇਰੇ ਆ ਗਏ, ਮੈਂ ਜੁੱਤੀ ਬਹੁਤ ਫੇਰੂੰ, ਤੁਹਾਨੂੰ ਲੱਭਦਾ ਤੇ ਜੋ ਮਰਜ਼ੀ ਕਰੋ ਉਹਦਾ। ਮੇਰੇ ਕੋਲ ਤਾਂ ਨੌਕਰੀ ਕਰਦਾ ਸੀ, ਹੁਣ ਤਾਂ ਕਿੰਨੇ ਦਿਨ ਹੋ ਗਏ, ਸਗੋਂ ਮੇਰੇ ਵੀ ਦਸ ਹਜ਼ਾਰ ਐਡਵਾਂਸ ਲੈ ਕੇ ਤਿੱਤਰ ਹੋ ਗਿਆ ਉਹ। ਜੇ ਤੁਹਾਨੂੰ ਮਿਲੇ ਮੈਨੂੰ ਵੀ ਦੱਸਿਓ ਜੇ। ਕਈ ਮਹੀਨੇ ਉਹ ਟੱਕਰਾਂ ਮਾਰੀ ਗਏ, ਪਰ ਉਹਨਾਂ ਨੂੰ ਪੂਹਲੇ ਦਾ ਬੰਦਾ ਕਿਤੇ ਨਾ ਮਿਲਿਆ। ਥੱਕ ਕੇ ਪਿੰਡ ਵਾਲਿਆਂ ਨੇ ਉਸ ਕੁੜੀ ਦਾ ਵਿਆਹ ਕਿਤੇ ਹੋਰ ਕਰ ਦਿੱਤਾ। ਜਦੋਂ ਪਤਾ ਲੱਗ ਗਿਆ ਕਿ ਕੁੜੀ ਕਿਤੇ ਹੋਰ ਵਿਆਹੀ ਗਈ, ਉਸ ਤੋਂ ਬਾਅਦ ਪੂਹਲੇ ਨੇ ਆਪਣਾ ਬੰਦਾ ਵਾਪਸ ਬੁਲਾਇਆ। ਫਿਰ ਪੂਹਲੇ ਕੋਲ ਬਹੁਤ ਐਸੇ ਬੰਦੇ ਆਉਂਦੇ ਸਨ ਜਿਨ੍ਹਾਂ ਦਾ ਆਪਣਾ ਕੋਈ ਲਾਲਚ ਹੁੰਦਾ ਸੀ ਜਾਂ ਫਿਰ ਉਹਨਾਂ ਨੇ ਪੁਰਾਣੇ ਕੋਈ ਕਾਂਡ ਕੀਤੇ ਹੁੰਦੇ ਸਨ।
ਪੂਹਲੇ ਦਾ ਡੇਰਾ ਉਹਨਾਂ ਦੀ ਆਖਰੀ ਪਨਾਹ ਹੁੰਦੀ ਸੀ। ਇੱਕ ਵਾਰੀ ਇੱਕ ਰਾਜਸਥਾਨ ਦਾ ਇੱਕ ਬੰਦਾ, ਜਿਸ ਦਾ ਆਪਣੇ ਸ਼ਰੀਕਾਂ ਨਾਲ ਜ਼ਮੀਨਾਂ ਨੂੰ ਲੈ ਕੇ ਕੋਈ ਝਗੜਾ ਚੱਲਦਾ ਸੀ, ਕੋਈ ਵਾਰਦਾਤ ਕਰਕੇ ਸਿੱਧਾ ਪੂਹਲੇ ਕੋਲ ਆ ਗਿਆ। ਪੂਹਲੇ ਨੂੰ ਉਸਨੇ ਅਸਲ ਵਜ੍ਹਾ ਨਹੀਂ ਦੱਸੀ, ਸਿੱਧਰਾ ਜਿਹਾ ਬਣ ਕੇ ਡੇਰੇ ਦੀ ਸੇਵਾ ਕਰਨ ਲੱਗ ਪਿਆ ਤੇ ਹੌਲੀ-ਹੌਲੀ ਦਾੜ੍ਹੀ ਰੱਖ ਕੇ ਪੂਰਾ ਬਾਬਾ ਬਣ ਪੱਕਾ ਹੀ ਡੇਰੇ ਦਾ ਹੋ ਗਿਆ ਉਹ। ਕਈ ਸਾਲਾਂ ਤੋਂ ਬਾਅਦ ਪੂਹਲੇ ਨੇ ਇੱਕ ਥਾਣੇ ਅੰਦਰ ਉਸ ਦੀ ਇੱਕ ਤਸਵੀਰ ਲੱਗੀ ਵੇਖੀ। ਪੂਹਲਾ ਕਹਿੰਦਾ ਵੀ ਯਾਰ ਬੰਦਾ ਦੇਖਿਆ ਦੇਖਿਆ ਲੱਗਦਾ ਹੈ, ਪਰ ਦਿਮਾਗ 'ਚ ਨਹੀਂ ਆ ਰਿਹਾ ਕਿ ਕਿੱਥੇ ਦੇਖਿਆ, ਕਿਉਂਕਿ ਇਹ ਤਸਵੀਰ ਉਸ ਦੇ ਮੋਨੇ ਵੇਲੇ ਦੀ ਸੀਗੀ। ਕਈ ਮਹੀਨਿਆਂ ਬਾਅਦ ਉਸ ਬੰਦੇ ਦੇ ਬੈਗ ਵਿੱਚ ਜਦ ਪੂਹਲੇ ਨੇ ਉਹ ਫੋਟੋ ਵੇਖੀ ਤਾਂ ਕਹਿੰਦਾ ਵੀ ਚਵਲਾ, ਤੇਰੀ ਫੋਟੋ ਮੈਂ ਥਾਣੇ 'ਚ ਵੇਖੀ ਸੀ, ਉਦੋਂ ਯਾਦ ਨਹੀਂ ਸੀ ਆਉਂਦਾ ਕਿ ਇਹ ਕਿੱਥੇ ਦੇਖੀ ਹੈ। ਤਾਂ ਜਾ ਕੇ ਉਸ ਬੰਦੇ ਨੇ ਗੱਲ ਦੱਸੀ ਕਿ ਮੈਂ ਐਂ ਕਰਕੇ ਆਪਣੇ ਭਾਈ ਦਾ ਕੰਮ ਕਰਕੇ ਸਿੱਧਾ Punjab ਆ ਗਿਆ ਸੀ ਤੇ ਉਦੋਂ ਦਾ ਇੱਥੇ ਡੇਰੇ ਵਿੱਚ ਹੀ ਰਹਿ ਰਿਹਾ ਮੈਂ। ਪੂਹਲਾ ਕਹਿੰਦਾ ਵੀ ਐਂ ਤਾਂ ਨਹੀਂ ਕੇਸ ਮੁੱਕਣਾ ਤੇਰਾ, ਪੇਸ਼ ਤਾਂ ਤੈਨੂੰ ਹੋਣਾ ਪੈਣਾ ਇੱਕ ਵਾਰੀ। ਪੂਹਲੇ ਨੇ ਵਿੱਚ ਪੈ ਕੇ ਅਫਸਰਾਂ ਨਾਲ ਗੱਲਬਾਤ ਕੀਤੀ ਤੇ ਉਸ ਨੂੰ ਫਿਰ ਪੇਸ਼ ਕਰਵਾਇਆ ਇਹਨੇ। ਪੂਹਲੇ ਦੇ ਬਾਹਰ ਦੀਆਂ ਸਟੇਟਾਂ ਨਾਲ ਵੀ ਕਾਫੀ ਲਿੰਕ ਸਨ, ਬਾਹਰੋਂ ਵੀ ਬੰਦੇ ਇਹਦੇ ਕੋਲ ਆ ਕੇ ਡੇਰੇ ਵਿੱਚ ਰਿਹਾ ਕਰਦੇ ਸਨ ਕਈ ਕਈ ਮਹੀਨੇ। ਕਈ ਵਾਰੀ ਜਦੋਂ ਜ਼ਿਆਦਾ ਖਤਰਾ ਹੋ ਜਾਂਦਾ, ਇਹਨੇ ਆਪਣੇ ਬੰਦੇ ਵੀ ਬਾਹਰ ਭੇਜ ਦੇਣੇ। ਇਹਦੇ ਬਾਹਰ ਹੋਰ ਸਟੇਟਾਂ ਨਾਲ ਜਿਹਦੇ ਬੰਦਿਆਂ ਨਾਲ ਲਿੰਕ ਸੀਗੇ, ਉਹ ਵੀ ਇਹਦੇ ਬੰਦਿਆਂ ਨੂੰ ਮਹੀਨਾ ਮਹੀਨਾ ਰੱਖਦੇ ਸਨ ਫਿਰ। ਇਸੇ ਤਰ੍ਹਾਂ ਸਿੰਘਾਂ ਨੇ ਇੱਕ ਵਾਰੀ ਸੋਚਿਆ ਵੀ ਇਹ ਪਤਾ ਲਾਇਆ ਜਾਵੇ ਵੀ ਪੂਹਲੇ ਦੇ ਬਾਹਰ ਦੇ ਸਟੇਟਾਂ 'ਚ ਕਿਹੜੇ-ਕਿਹੜੇ ਬੰਦਿਆਂ ਨਾਲ ਲਿੰਕ ਨੇ ਤੇ ਇਹਦੇ ਬੰਦੇ ਕਿੱਥੇ-ਕਿੱਥੇ ਜਾ ਕੇ ਰਹਿੰਦੇ ਨੇ। ਸਿੰਘਾਂ ਨੇ ਇਹਦੇ ਬੰਦਿਆਂ ਦਾ ਪਿੱਛਾ ਕਰਨਾ ਸ਼ੁਰੂ ਕਰ ਦਿੱਤਾ ਤੇ ਹੁੰਦੇ-ਹੁੰਦੇ ਉਹ ਯੂਪੀ ਪਹੁੰਚ ਗਏ। ਯੂਪੀ ਇਸ ਨੇ ਆਪਣੇ ਪੰਜ ਬੰਦੇ ਰੱਖੇ ਹੋਏ ਸਨ ਕਿਸੇ ਕੋਲ। ਸਿੰਘਾਂ ਨੇ ਉਸ ਘਰ ਫਿਰ ਸ਼ਾਮ ਨੂੰ ਇੱਕਦਮ ਛਾਪਾ ਮਾਰਿਆ ਤੇ ਉਹਨਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ ਵੀ ਸਿੰਘ ਇੱਥੇ ਕਿਵੇਂ ਆ ਗਏ। ਕਾਫੀ ਸਮਾਂ ਫਿਰ ਉੱਥੇ ਡਾਂਗ ਸੋਟਾ ਚੱਲਦਾ ਰਿਹਾ ਤੇ ਅਖੀਰ ਵਿੱਚ ਸਿੰਘਾਂ ਨੇ ਉਹ ਕਾਬੂ ਕਰ ਲਏ ਤੇ ਉਸ ਤੋਂ ਬਾਅਦ ਉਹ ਬੰਦਿਆਂ ਦਾ ਕੋਈ ਪਤਾ ਨਹੀਂ ਲੱਗਿਆ ਵੀ ਉਹ ਕਿੱਥੇ ਗਏ ਕਿੱਥੇ ਨਹੀਂ। ਦੱਸਣ ਵਾਲੇ ਦੱਸਦੇ ਨੇ ਵੀ ਸਿੰਘਾਂ ਨੇ ਸਾਰਾ ਕੁਝ ਪੁੱਛ ਕੇ ਪੂਹਲੇ ਬਾਰੇ ਉਹਨਾਂ ਨੂੰ ਛੱਡ ਦਿੱਤਾ ਸੀਗਾ ਤੇ ਕਈ ਇਹ ਵੀ ਕਹਿੰਦੇ ਨੇ ਵੀ ਉਹ ਕਦੇ ਘਰ ਵਾਪਸ ਨਹੀਂ ਆਏ। ਪੂਹਲੇ ਦਾ ਇੱਕ ਬਹੁਤ ਹੀ ਤਕੜਾ ਅਸੂਲ ਸੀਗਾ ਜ਼ਿੰਦਗੀ ਦਾ ਕਿ ਉਹ ਬੇਮਤਲਬ ਕਦੇ ਵੀ ਡੇਰੇ ਤੋਂ ਬਾਹਰ ਨਹੀਂ ਸੀ ਨਿਕਲਦਾ ਜਾਂ ਫਿਰ ਬੇਮਤਲਬ ਕਿਤੇ ਵੀ ਘੁੰਮਣ ਨਹੀਂ ਸੀ ਜਾਂਦਾ। ਉਹ ਉਦੋਂ ਹੀ ਡੇਰੇ ਤੋਂ ਬਾਹਰ ਨਿਕਲਦਾ ਸੀ ਜਦੋਂ ਉਸ ਨੂੰ ਬਹੁਤ ਹੀ ਜ਼ਰੂਰੀ ਕੰਮ ਹੋਵੇ ਜਾਂ ਕਿਸੇ ਅਫਸਰ ਨੇ ਉਸ ਨੂੰ ਚੰਡੀਗੜ੍ਹ ਜਾਂ ਫਿਰ ਦਿੱਲੀ ਸੱਦਿਆ ਹੋਵੇ। ਉਸ ਨੇ ਕਦੋਂ ਕਿੱਥੇ ਜਾਣਾ ਹੈ ਤੇ ਕਿਹਦੇ ਨਾਲ ਜਾਣਾ ਹੈ, ਉਹ ਇਹਦੇ ਨਾਲ ਦੇ ਖਾਸ ਜਿਹੜੇ ਬੰਦੇ ਹੁੰਦੇ ਸੀ ਉਹਨਾਂ ਨੂੰ ਵੀ ਨਹੀਂ ਸੀ ਪਤਾ ਹੁੰਦਾ। ਉਹਨਾਂ ਨੂੰ ਵੀ ਇਹ ਦੋ ਮਿੰਟ ਪਹਿਲਾਂ ਹੀ ਦੱਸਦਾ ਸੀ ਵੀ ਛੇਤੀ ਤਿਆਰ ਹੋ ਜਾਓ, ਆਪਾਂ ਫਲਾਣੀ ਜਗ੍ਹਾ ਜਾਣਾ। ਕਈ ਵਾਰ ਇਹ ਜਾਣ ਕੇ ਹੀ ਆਪਣੇ ਬੰਦਿਆਂ ਨੂੰ ਕਹਿ ਜਾਂਦਾ ਵੀ ਆਪਾਂ ਦਿੱਲੀ ਜਾਣਾ, ਪਰ ਜਾਣਾ ਇਹਨੇ ਚੰਡੀਗੜ੍ਹ ਹੀ ਹੁੰਦਾ ਸੀ। ਕਈ ਵਾਰ ਇਸ ਨੇ ਆਪਣੇ ਬੰਦਿਆਂ ਨੂੰ ਜਾਣ ਕੇ ਹੀ ਕਹਿ ਦੇਣਾ ਵੀ ਆਪਾਂ ਪੰਜ ਦਿਨ ਰਹਿ ਕੇ ਆਉਣਾ ਚੰਡੀਗੜ੍ਹ, ਆਪਣੇ ਆਪਣੇ ਕੱਪੜੇ ਪੈਕ ਕਰਾ ਲਓ, ਪਰ ਮੁੜ ਇਹ ਉਸੇ ਸ਼ਾਮ ਨੂੰ ਵਾਪਸ ਆ ਜਾਂਦਾ ਸੀ ਡੇਰੇ। ਸੋ ਮੁੱਕਦੀ ਗੱਲ ਇਹ ਹੈ ਵੀ ਪੂਹਲਾ ਜਿਹੜਾ ਸੀਗਾ ਉਹ ਆਪਣੇ ਨਾਲ ਦੇ ਜਿਹੜੇ ਚੌਵੀ ਘੰਟੇ ਉਹਦੇ ਕੋਲ ਆਪਣੇ ਖਾਸ ਬੰਦੇ ਰਹਿੰਦੇ ਸੀ, ਉਹਨਾਂ ਉੱਤੇ ਵੀ ਯਕੀਨ ਨਹੀਂ ਸੀ ਕਰਦਾ ਹੁੰਦਾ। ਦੱਸਣ ਵਾਲੇ ਦੱਸਦੇ ਨੇ ਵੀ ਇਹਦਾ ਜਿਹੜਾ ਗੁਰੂ ਹੁੰਦਾ ਸੀਗਾ ਉਹ ਮਹਿਕਮੇ ਦਾ ਹੀ ਇੱਕ ਬਹੁਤ ਪੁਰਾਣਾ ਅਫਸਰ ਸੀ। ਜਦੋਂ ਇਸ ਲਾਈਨ ਤੇ ਤੁਰਿਆ ਪੂਹਲਾ, ਉਸਨੇ ਪੂਹਲੇ ਨੂੰ ਬੁਲਾ ਕੇ ਕਿਹਾ ਸੀ ਵੀ ਹੋਰ ਜੋ ਮਰਜ਼ੀ ਕਰੀਂ, ਪਰ ਕਦੇ ਵੀ ਕਿਸੇ ਬੰਦੇ ਤੇ ਯਕੀਨ ਨਾ ਕਰੀਂ, ਆਪਣਾ ਪਲਾਨ ਹੈ ਤੂੰ ਕਿੱਥੇ ਜਾਣਾ ਕਿੱਥੇ ਆਉਣਾ ਹੈ, ਕਿੰਨੇ ਦਿਨ ਕਿੱਥੇ ਰਹਿਣਾ ਹੈ, ਉਹ ਆਪਣੀ ਮਾਂ ਨੂੰ ਵੀ ਨਾ ਦੱਸੀਂ ਤੂੰ ਕਦੇ। ਸੋ ਉਸ ਅਫਸਰ ਦੀਆਂ ਸਮਝਾਈਆਂ ਹੋਈਆਂ ਗੱਲਾਂ, ਉਹਦੇ ਦੱਸੇ ਹੋਏ ਅਸੂਲ ਪੂਹਲੇ ਨੇ ਆਪਣੇ ਲੜ ਬੰਨ੍ਹ ਲਏ, ਤਾਂ ਹੀ ਇਹ ਐਨੇ ਜਿਹੜੇ ਹਮਲੇ ਹੋਏ ਨੇ ਇਹਦੇ ਉੱਤੇ, ਤਾਂ ਹੀ ਇਹ ਬਚਦਾ ਰਿਹਾ। ਇੱਕ ਇਹਦਾ ਹੋਰ ਅਸੂਲ ਬਹੁਤ ਤਕੜਾ ਸੀ, ਇਹਨੇ ਕਦੇ ਵੀ ਆਪਣਾ ਕੋਈ ਜਿਗਰੀ ਯਾਰ, ਕੋਈ ਖਾਸ ਯਾਰ ਦੋਸਤ ਕਦੇ ਵੀ ਨਹੀਂ ਬਣਾਇਆ।
ਜਿੰਨੇ ਵੀ ਇਹਦੇ ਯਾਰ ਦੋਸਤ ਹੁੰਦੇ ਸੀ ਉਹ ਇੱਕ ਸੀਮਤ ਹੀ ਹੁੰਦੇ ਸੀ, ਕੁਝ ਸਮੇਂ ਲਈ ਹੁੰਦੇ ਸੀ। ਉਸ ਤੋਂ ਬਾਅਦ ਪੂਹਲਾ ਉਹਨਾਂ ਨੂੰ ਛੱਡ ਦਿੰਦਾ ਸੀ। ਦੁਨੀਆ ਵਿੱਚ, ਪੂਰੇ Punjab ਵਿੱਚ ਕੋਈ ਬੰਦਾ ਅਜਿਹਾ ਨਹੀਂ ਸੀਗਾ ਜਿਹਦੇ ਉੱਤੇ ਪੂਹਲਾ ਅੱਖਾਂ ਬੰਦ ਕਰਕੇ ਵਿਸ਼ਵਾਸ ਕਰਦਾ ਸੀਗਾ। ਜਦੋਂ ਵੀ ਪੂਹਲਾ ਕੁਝ ਅਜਿਹੇ ਹਾਲਾਤਾਂ ਵਿੱਚ ਫਸ ਜਾਂਦਾ ਜਿੱਥੇ ਉਹ ਇਹਨੂੰ ਨਿਕਲਣ ਦਾ ਕੋਈ ਰਾਹ ਨਾ ਲੱਭਦਾ, ਫਿਰ ਉਹ ਉਸੇ ਮਹਿਕਮੇ ਦੇ ਉਸੇ ਅਫਸਰ ਕੋਲ ਜਾਂਦਾ ਹੁੰਦਾ ਸੀ ਪੁਰਾਣੇ ਕੋਲ, ਜਿਸ ਨੇ ਇਸ ਨੂੰ ਇਹ ਅਸੂਲ ਦੱਸੇ ਸਨ। ਉਹ ਫਿਰ ਦੱਸਦਾ ਹੁੰਦਾ ਸੀ, ਪੂਹਲੇ ਨੂੰ ਸਲਾਹ ਦਿੰਦਾ ਸੀ ਵੀ ਤੂੰ ਐਂ ਨਹੀਂ ਕਰਨਾ, ਐਂ ਕਰ, ਐਂ ਨਿਕਲੇਗਾ ਤੂੰ ਫਿਰ। ਪੂਹਲਾ ਤੁਸੀਂ ਦੇ ਸੋਚ ਕੇ ਦੇਖੋ ਵੀ ਇੰਨਾ ਸ਼ਾਤਰ ਸੀਗਾ, ਉਹ ਅਫਸਰ ਨੂੰ ਸੀ ਫੋਨ ਤੇ ਟੈਲੀਫੋਨ ਤੇ ਕਦੇ ਸੱਚ ਨਹੀਂ ਸੀ ਦੱਸਦਾ ਇਹ। ਜੇ ਉਸ ਅਫਸਰ ਨੂੰ ਇਹਨੇ ਕਿਹਾ ਵੀ ਮੈਂ ਕੱਲ੍ਹ ਆਉਂਗਾ, ਤਾਂ ਇਸਨੇ ਦੋ ਤਿੰਨ ਦਿਨ ਬਾਅਦ ਉਹਦੇ ਕੋਲ ਜਾਣਾ। ਸੋ ਦੋਸਤੋ, ਪੂਹਲੇ ਦੀਆਂ ਕਿੱਸੇ ਕਹਾਣੀਆਂ ਹਲੇ ਹੋਰ ਵੀ ਬਹੁਤ ਨੇ। ਕਿਤਾਬਾਂ ਵਿੱਚ ਤਾਂ ਇਹਦਾ ਜਿਹੜਾ ਜੀਵਨ ਹੈ ਸਾਰਾ ਉਹ ਬਹੁਤ ਸੀਮਤ ਦਾ ਛਪਿਆ ਹੋਇਆ ਹੈ, ਪਰ ਇਸ ਨੇ ਜੋ ਕਾਰੇ ਕੀਤੇ ਨੇ ਉਹ ਅਸਲ ਵਿੱਚ ਉਹਨਾਂ ਸਥਾਨਕ ਲੋਕਾਂ ਨੂੰ ਵੱਧ ਪਤਾ ਨੇ ਜਿਹੜੇ ਜਿਨ੍ਹਾਂ ਨੇ ਕਿ ਪੂਹਲੇ ਦਾ ਜਿਹੜਾ ਹੈਗਾ ਉਹ ਜ਼ੁਲਮ ਸਹਿਆ ਆਪਣੇ ਪਿੰਡਿਆਂ ਤੇ ਜਾਂ ਉਹਨਾਂ ਦੇ ਪਰਿਵਾਰਾਂ ਨੇ ਸਹਿਆ। ਸੋ ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਆ ਨਵੀਂ ਵੀਡੀਓ ਵਿੱਚ, ਉਦੋਂ ਤੱਕ ਲਈ ਸਿੱਖਦੇ ਰਹੋ, ਅੱਗੇ ਵਧਦੇ ਰਹੋ।